ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Simran Kitchen and Vlog 'ਚ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ ਤੇ ਉਸ ਤੋਂ ਪਹਿਲਾਂ ਆਪਾਂ ਸਭ ਨੂੰ ਦੱਸ ਦਈਏ ਕਿ ਆਪਣਾ ਨਵਾਂ ਚੈਨਲ ਜਿਹੜਾ ਆਪਾਂ ਬਣਾਇਆ, ਉਸ ਤੇ ਤੁਸੀਂ ਪਲੀਜ਼ ਜਾ ਕੇ ਸਾਨੂੰ ਬਹੁਤ ਬਹੁਤ ਜ਼ਿਆਦਾ ਸਪੋਰਟ ਦਿਓ। ਤੇ ਆਪਾਂ ਅੱਜ ਜਿਹੜਾ ਗਏ ਸੀ ਬਾਜ਼ਾਰ, ਬਾਜ਼ਾਰ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਕੰਮ ਸੀ ਉਹ ਕੀਤਾ। ਤੇ ਤੁਸੀਂ ਦੱਸਿਓ ਕਿ ਇਹ ਕਿਹੜਾ ਬਾਜ਼ਾਰ ਆ, ਕਿਉਂਕਿ ਤੁਹਾਨੂੰ ਇਹ ਪਤਾ ਹੋਣਾ, ਜਿਹੜੇ ਬਾਜ਼ਾਰ 'ਚ ਜਾਂਦੇ ਰਹਿੰਦੇ ਉਹਨਾਂ ਨੂੰ ਪਤਾ ਕਿ ਕਿਸ ਸ਼ਹਿਰ ਦਾ ਕਿਹੜਾ ਬਾਜ਼ਾਰ ਆ। ਤੇ ਕੰਮ ਆਪਾਂ ਨੂੰ ਜ਼ਿਆਦਾ ਨਹੀਂ, ਆਪਾਂ ਇੱਕ ਦੋ ਦੁਪੱਟੇ ਡਾਈ ਕਰਾਉਣੇ ਸੀ ਤੇ ਆਪਾਂ ਨਾਲ ਹੀ ਇੱਕ ਦੋ ਸੂਟਾਂ ਦੀ ਲੈਸ ਲੈਣੀ ਤੇ ਨਾਲੇ ਆਪਾਂ ਥੋੜ੍ਹੀ ਜਿਹੀ ਕਰਨੀ ਸੀ ਸੂਟਾਂ ਦੀ ਸ਼ੋਪਿੰਗ। ਤੇ ਆਪਾਂ ਲਿਆ ਫਿਰ ਸੂਟ, ਸੂਟ ਵੀ ਤੁਹਾਨੂੰ ਵਿਖਾਵਾਂਗੇ ਕਿਹੜੇ ਕਿਹੜੇ ਸੂਟ ਆ ਤੇ ਨਾਲੇ ਆਪਾਂ ਤੁਹਾਨੂੰ ਦੱਸਾਂਗੇ ਕਿਹੜਾ ਕੱਪੜਾ ਵਾ, ਕੀ ਹਿਸਾਬ ਕਿਤਾਬ ਆ। ਬਾਕੀ ਹੋਰ ਗੱਲਾਂ, ਇੱਧਰ ਸਬਜ਼ੀ ਦੀ ਰੇਹੜੀ ਲੱਗੀ, ਇੱਧਰ ਆਪਾਂ ਕਾਟਨ ਦੇ ਜਿਹੜੇ ਸੂਟ ਬੜੇ ਹੀ ਵਧੀਆ, ਜਿਹੜੇ ਕਿ ਪੰਜ ਸੌ ਪਲੱਸ ਸੀ, ਮੈਚਿੰਗ ਸੂਟ ਵੀ ਇਹਨਾਂ ਦੇ ਵਿੱਚ ਤੇ ਕੱਟ ਜਿਹੜੀ ਇਹਨਾਂ ਦੀ ਸਾਢੇ ਤਿੰਨ ਮੀਟਰ ਵੱਡੇ ਪਰ ਦੀ ਸੀ, ਕਲਰ ਬਹੁਤ ਸੋਹਣਾ ਸੀ। ਔਰ ਇੱਧਰ ਇੱਕਦਮ ਕਾਟਨ ਦੇ ਸੂਟ ਹੀ ਜਿਹੜੇ ਕਿ ਸੱਤ ਸੌ ਪੱਚੀ ਰੁਪਏ ਦੀ ਰੇਂਜ ਵਿੱਚ ਸੀ। ਤੇ ਇਹ ਵੀ ਜਿਹੜਾ ਵਾ ਵੱਡੇ ਬਰ ਦੀ ਕੱਟ ਸੀ, ਸਾਢੇ ਤਿੰਨ ਮੀਟਰ। ਇਹ ਵੀ ਕਲਰ ਬਹੁਤ ਸੋਹਣਾ ਲੱਗਾ ਕਿਉਂਕਿ ਕਲਰ ਬਹੁਤ ਹੀ ਸੋਹਣਾ ਗਰਮੀਆਂ ਦੇ ਪਾਉਣ ਵਾਲੇ। ਤੇ ਛੋਟੇ ਪ੍ਰਿੰਟ ਦੇ ਸੂਟ ਜਿਹੜੇ ਕਈਆਂ ਨੂੰ ਬਹੁਤ ਪਸੰਦ ਹੁੰਦੇ, ਛੋਟਾ ਪ੍ਰਿੰਟ ਜਿਹੜਾ ਮੈਨੂੰ ਵੀ ਬਹੁਤ ਪਸੰਦ ਹੈ। ਤੇ ਇੱਧਰ ਵੱਡੇ ਫਲਾਵਰ ਵਾਲੇ ਯੈਲੋ ਕਲਰ ਦਾ ਜਿਹੜਾ ਸੂਟ, ਇਹ ਵੀ ਬਹੁਤ ਸੋਹਣਾ ਲੱਗਣ ਦਿਆ ਸੀ। ਔਰ ਇਸ ਤੋਂ ਬਾਅਦ ਤਾਂ ਆ ਗਿਆ ਨਿੱਕੀ ਬੂਟੀ ਦਾ ਸੂਟ। ਨਿੱਕੀ ਬੂਟੀ ਦੇ ਸੂਟ ਬਹੁਤ ਹੀ ਵਧੀਆ ਲੱਗਦੇ ਜੇ ਪਾਈਪਿੰਗ ਲਗਾ ਕੇ ਸਿਲਾਈ ਕੀਤੇ ਹੋਣ। ਤੇ ਇਸ ਤੋਂ ਛੋਟੀ ਬੂਟੀ ਤੇ ਇੱਧਰ ਆ ਜਿਹੜਾ ਬਲੈਕ ਸੂਟ ਸੀ, ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਣ ਦਿਆ ਸੀ। ਤੇ ਇਹ ਵੀ ਜਿਹੜਾ ਸੂਟ ਵਾ ਸੀ ਗ੍ਰੀਨ ਜਿਹਾ, ਇਹ ਵੀ ਬਹੁਤ ਸੋਹਣਾ ਵਾ। ਅਗਰ ਇਹਨੂੰ ਰੈੱਡ ਪਾਈਪਿੰਗ ਜਾਂ ਗਾਜਰੀ ਜਿਹੀ ਲਗਾਈ ਹੋਵੇ ਤੇ ਬਹੁਤ ਹੀ ਸੋਹਣਾ, ਬਹੁਤ ਵਧੀਆ ਤਿਆਰ ਹੋ ਜਾਊਗਾ। ਬਾਕੀ ਸੂਟਾਂ ਦਾ ਕਲੈਕਸ਼ਨ ਤੇ ਤੁਹਾਨੂੰ ਆਪਾਂ ਦਿਖਾ ਹੀ ਦਿੱਤਾ। ਇਹਦਾ ਇੱਕ ਹੋਰ ਕਲਰ ਵੀ ਆ ਜੋ ਕਿ ਆਪਾਂ ਤੁਹਾਨੂੰ ਹੁਣੇ ਵਿਖਾਵਾਂਗੇ। ਇਸ ਦਾ ਜਿਹੜਾ ਦੂਸਰਾ ਕਲਰ ਆ, ਉਹ ਵੀ ਬਹੁਤ ਹੀ ਜ਼ਿਆਦਾ ਬਹੁਤ ਵਧੀਆ ਸੋਹਣਾ ਕਲਰ ਆ। ਤੇ ਇੱਧਰ ਇਹ ਵੀ ਕਲਰ ਬਹੁਤ ਸੋਹਣਾ ਸੀ, ਦਾਨਾ ਦਾਨਾ ਜਿਹਾ। ਇਹ ਯੈਲੋ ਦਾ ਹੀ ਦੂਸਰਾ ਕਲਰ ਸੀ, ਪੀਚ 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 ਜਿਹਾ ਕਰਕੇ ਸੀ। ਔਰ ਇੱਧਰ ਇੱਕ ਹੈਗਾ ਸੀ ਮਡਾਲ ਕਾਟਨ ਦਾ ਸੂਟ ਜੋ ਕਿ ਮੈਰੂਨ ਸ਼ੇਡ ਦੇ ਵਿੱਚ ਸੀ, ਜਿਹਦੇ ਪੀਚ ਫਲਾਵਰ ਸੀ। ਮਡਾਲ ਕਾਟਨ ਜਿਹੜੀ ਹੈ ਬਹੁਤ ਸੋਹਣੀ, ਇਹ ਵੀ ਅੱਠ ਸੌ ਪਲੱਸ ਸੂਟ ਹੁੰਦਾ ਰਹਿੰਦਾ, ਵੱਡੇ ਬਰ ਦਾ ਸਾਢੇ ਤਿੰਨ ਮੀਟਰ ਰਹਿੰਦਾ ਵਾ। ਬਾਕੀ ਸੂਟਾਂ ਦਾ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ? ਆਹ ਵੀ ਸੂਟ ਜਿਹੜਾ ਵਾ, ਇਹ ਵੀ ਮਡਾਲ ਕਾਟਨ ਦਾ ਹੀ ਹੈ, ਇਹਦੇ ਵਿੱਚ ਵੀ ਆਹੀ ਇਹਦਾ ਕਲਰ ਸੀ। ਸੂਟ ਬਹੁਤ ਸੋਹਣੇ ਲੱਗਣ ਦਾ ਸੀ। ਇੱਧਰ ਇੱਕ ਵੱਡਾ ਫਲਾਵਰ ਜਿਹੜੇ ਰਹਿੰਦੇ ਆ, ਪਰਪਲ ਫਲਾਵਰ ਵਾਈਟ ਦੇ ਉੱਤੇ, ਬਹੁਤ ਸੋਹਣਾ ਬੇਸ ਸੀ ਵਾਈਟ ਦਾ। ਇੱਧਰ ਆ ਗਿਆ ਘੇਰੇ ਤੇ ਫਲਾਵਰ, ਘੇਰਾ ਜਿਹੜਾ ਪੂਰਾ ਬਣਿਆ ਤੇ ਵਿੱਚ ਛੋਟੀ ਛੋਟੀ ਬੂਟੀ ਹੈ। ਇਹਦੇ ਵੀ ਤਿੰਨ ਚਾਰ ਸ਼ੇਡਸ ਕਲਰ ਸੀ। ਤੇ ਮੈਨੂੰ ਆਹ ਜਿਹੜੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਲੱਗੇ ਕਿਉਂਕਿ ਇਹਦੇ ਉੱਤੇ ਜਿਹੜੀ ਨਿੱਕੀ ਬੂਟੀ ਆ ਨਾ, ਬਹੁਤ ਸੋਹਣੀ ਚੱਲਦੀ ਜੇ ਇਹਨੂੰ ਡਿਜ਼ਾਈਨ ਕਰਕੇ ਸੀਤਾ ਜਾਵੇ ਤੇ ਬਹੁਤ ਸੋਹਣੇ ਤੇ ਬਹੁਤ ਵਧੀਆ ਲੱਗਦੇ ਆ।
ਕਿਉਂਕਿ ਛੋਟੀ ਬੂਟੀ ਦਾ ਵੀ ਰਿਵਾਜ ਜਿਹੜਾ ਬਹੁਤ ਜ਼ਿਆਦਾ ਚੱਲਿਆ। ਇੱਧਰ ਆਪਾਂ ਮੈਚਿੰਗ ਸੂਟ ਜਿਹੜੇ ਸੀ, ਮੈਚਿੰਗ ਸੂਟ ਜਿਹੜੇ ਆ, ਇਹ ਵੀ ਸਾਰੇ ਜਿਹੜੇ ਆ ਪੰਜ ਸੌ ਪਲੱਸ ਦੇ ਮੈਚਿੰਗ ਸੂਟ ਆ। ਔਰ ਇਹਨਾਂ ਨਾਲ ਸਲਵਾਰਾਂ ਦੀ ਜਿਹੜੀ ਕੱਪੜਾ ਥੋੜ੍ਹਾ ਹਲਕਾ ਹੁੰਦਾ, ਓਨਾ ਵਧੀਆ ਕੱਪੜਾ ਨਹੀਂ ਹੁੰਦਾ ਵਾ। ਸਲਵਾਰਾਂ ਦੀ ਜਿਹੜਾ ਕੱਪੜਾ ਹੈ ਉਹ ਬਹੁਤ ਹੀ ਜ਼ਿਆਦਾ ਹਲਕਾ ਸੀ, ਉੱਡਣੇ ਉੱਡਣੇ ਜਿਹੇ ਕੱਪੜੇ ਸੀ। ਕਿਉਂਕਿ ਜੇ ਤੁਸੀਂ ਪੈਸੇ ਵੀ ਲਗਾਓ ਤੇ ਚੀਜ਼ ਵੀ ਵਧੀਆ ਹੋਣੀ ਚਾਹੀਦੀ ਆ, ਨਹੀਂ ਤੇ ਅੱਖਰਦੀ ਬੜੀ ਆ। ਉਹੀ ਦੋ ਚਾਰ ਪੈਸੇ ਹੋਰ ਵਿੱਚ ਪਾ ਕੇ ਵਧੀਆ ਚੀਜ਼ ਮਿਲ ਜੇ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਸਲਵਾਰਾਂ ਨਾ ਬਾਅਦ 'ਚ ਇੱਕਦਮ ਹੋਰ ਤਰ੍ਹਾਂ ਦੀਆਂ ਹੋ ਜਾਂਦੀਆਂ ਵਾ। ਕਈ ਵਾਰੀ ਲੂਈਆਂ ਆ ਜਾਂਦੀ, ਕਈ ਵਾਰੀ ਸੀਣਾ 'ਚੋਂ ਨਿਕਲ ਜਾਂਦੀਆਂ ਵਾ। ਵੇਖਣ 'ਚ ਸਸਤੇ ਸੂਟ ਲੱਗਦੇ ਪੰਜ ਸੌ ਦੇ, ਪਰ ਓਨੇ ਖਾਸ ਇਹਨਾਂ ਦੀ ਹੰਢਾਈ ਨਹੀਂ ਹੁੰਦੀ ਆ। ਸਾਰੇ ਜਿਹੜੇ ਮੈਚਿੰਗ ਸੂਟ ਸੀ, ਸਾਰੇ ਹੀ ਪੰਜ ਸੌ ਪਲੱਸ ਸੀ, ਲੇਕਿਨ ਕੱਪੜਾ ਇੰਨਾ ਖਾਸ ਨਹੀਂ ਸੀ। ਕੱਪੜਾ ਹੋਵੇ ਤੇ ਵਧੀਆ ਹੋਵੇ। ਔਰ ਇੱਧਰ ਆਪਾਂ ਜਿਹੜਾ ਵਾ ਦੂਸਰੀ ਬਗਲ ਵਾਲੀ ਸ਼ੋਪ ਤੇ ਫਿਰ ਦੂਸਰੇ ਕੱਪੜੇ ਦੇਖੇ, ਉਹ ਵੀ ਜਿਹੜੇ ਸੀ ਸਾਰੇ ਇਸ ਤਰ੍ਹਾਂ ਦੇ। ਫਿਰ ਉਸ ਤੋਂ ਬਾਅਦ ਆਪਾਂ ਥੱਕ ਗਏ, ਚਲੋ ਚਾਹ ਪਾਣੀ ਪੀਣ ਚਲੇ ਗਏ। ਚਾਹ ਪਾਣੀ ਪੀਤਾ। ਇਹ ਆਪਣੀ ਫੇਵਰੇਟ ਦੁਕਾਨ ਜਿੱਥੇ ਹਮੇਸ਼ਾ ਆਪਾਂ ਚਾਹ ਪਾਣੀ ਪੀਂਦੇ ਹਾਂ। ਔਰ ਉਸ ਤੋਂ ਬਾਅਦ ਆਪਾਂ ਜਿਹੜੇ ਸੂਟ ਵੇਖੇ, ਇਹ ਵਾ ਬਰੋਸ਼ਾ, ਸ਼ੰਕਰ ਬ੍ਰਾਂਡ ਦਾ ਇਹ ਬਰੋਸ਼ਾ ਵਾ। ਇਹਦਾ ਜਿਹੜਾ ਸੂਟ ਵਾ ਸਾਢੇ ਚਾਰ ਸੌ ਦਾ, ਪੰਜ ਮੀਟਰ ਦੀ ਕੱਟ ਆ ਇਹਦੀ। ਤੇ ਇਹਦੇ ਵਿੱਚ ਚਾਰ ਕਲਰ ਸੀ, ਇੱਕ ਯੈਲੋ ਸੀ, ਇੱਕ ਬਲੂ ਸੀ, ਇੱਕ ਬਲੈਕ ਸੀ, ਡਾਰਕ ਬਲੈਕ ਨਹੀਂ, ਔਰ ਇਹ ਆ ਮੈਰੂਨ ਰੈੱਡ ਰੈੱਡ ਜਿਹਾ ਵਾ। ਔਰ ਉਹ ਵੀ ਜਿਹੜਾ ਵਾ ਸੁਰਮੇ ਕਲਰ ਵਾਲਾ ਜਿਹੜਾ ਬਲੈਕ ਹੁੰਦਾ ਉਹ ਵਾ, ਦੂਸਰਾ ਬਲੈਕ ਨਹੀਂ ਸੀ। ਇਹ ਵੀ ਸੂਟ ਜਿਹੜੇ ਬਹੁਤ ਵਧੀਆ ਹੰਢਾਈ ਹੁੰਦੀ ਇਹਨਾਂ ਦੀ, ਇਹ ਵੀ ਛੇਤੀ ਫਟਦੇ ਨਹੀਂ ਆ ਤੇ ਨਾਲੇ ਬ੍ਰਾਂਡ ਦਾ ਕੱਪੜਾ ਇਹ ਬਹੁਤ ਸੋਹਣਾ, ਬਹੁਤ ਵਧੀਆ ਰਹਿੰਦਾ ਵਾ। ਉਸ ਤੋਂ ਬਾਅਦ ਆਪਾਂ ਵਾਪਸੀ ਦੀ ਕਰ ਲਈ ਤਿਆਰੀ ਤੇ ਆਪਾਂ ਕਿਹਾ ਚਲੋ ਘਰ ਚਲਿਆ ਜਾਵੇ, ਸ਼ਾਮਾਂ ਪੈ ਚੁੱਕੀਆਂ ਸੀ। ਤੇ ਆਪਾਂ ਘਰ ਵਾਸਤੇ ਕੁਛ ਕੁਛ ਬੱਚਿਆਂ ਲਈ ਲਿਆ ਸਮਾਨ। ਔਰ ਇੱਧਰ ਮੋਮੋਸ ਵਾਲੇ ਸਭ ਰੇਹੜੀਆਂ ਵਗੈਰਾ ਲੱਗੀਆਂ ਹੋਈਆਂ ਵਾ, ਸਭ ਵਧੀਆ ਇੱਕਦਮ। ਖਾਣ ਪੀਣ ਦਾ ਸਮਾਨ ਵੀ ਲਾਗੇ ਹੀ ਮਿਲ ਜਾਂਦਾ, ਜ਼ਿਆਦਾ ਦੂਰ ਨਹੀਂ ਜਾਣਾ ਪੈਂਦਾ। ਉਸ ਤੋਂ ਬਾਅਦ ਆਪਾਂ ਚਲੇ ਗਏ ਘਰ ਤੇ ਘਰ ਆਪੇ ਆ ਕੇ ਕੀਤੀ ਸੂਟ ਕੱਢਣ ਦੀ ਤਿਆਰੀ। ਤੇ ਇੱਧਰ ਆਪਾਂ ਜਿਹੜਾ ਵਾ
ਸੂਟ ਆਪਾਂ ਕੱਢਣਾ ਕੀਤਾ ਸ਼ੁਰੂ। ਇਹ ਵਾ ਸਿੰਧੀ ਤੋਪੇ ਦਾ ਸੂਟ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਆਪਾਂ ਛਪਾ ਕੇ ਲਿਆਂਦਾ, ਜਿਹਦਾ ਕਿ ਕਲਰ ਇੱਕਦਮ ਪਿਸਤਾ ਗ੍ਰੀਨ ਕਲਰ ਦਾ ਸੂਟ ਹੈ, ਲਾਈਟ ਜਿਹਾ, ਤੇ ਕਾਟਨ ਦਾ ਸੂਟ ਹੀ। ਤੇ ਆਪਾਂ ਸੋਚਿਆ ਚਲੋ ਇੱਥੇ ਅੱਜ ਕਢਾਈ ਕਰਦੇ ਹਾਂ। ਹਜੇ ਸੂਟ ਪੂਰਾ ਨਹੀਂ ਨਿਕਲਿਆ, ਜਦੋਂ ਪੂਰਾ ਨਿਕਲਿਆ ਤਾਂ ਆਪਾਂ ਤੁਹਾਨੂੰ ਵਿਖਾਵਾਂਗੇ। ਬਾਕੀ ਜੇ ਵਲੌਗ ਵਲੌਗ ਚੰਗਾ ਲੱਗੇ ਤੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਬਾਕੀ ਮਿਲਦੇ ਆਪਾਂ ਇੱਕ ਨਵੇਂ ਵਲੌਗ ਦੇ ਨਾਲ। ਇੱਧਰ ਰਾਤ ਹੋ ਚੁੱਕੀ ਤੇ ਆਪਾਂ ਲੱਗੇ ਸੌਣ, ਤੇ ਰੋਟੀ ਪਾਣੀ ਵੀ ਆਪਾਂ ਸਾਰਾ ਜਿਹੜਾ ਬਣਾ ਲਿਆ। ਤੇ ਉਸ ਤੋਂ ਬਾਅਦ ਆਪਾਂ ਫਿਰ ਤੋਂ ਇੱਕ ਵਾਰੀ ਜਿਹੜਾ ਸੂਟ ਦੀ ਕੱਢਣ ਦੀ ਤਿਆਰੀ ਵਿੱਚ ਲੱਗ ਗਏ ਸੀ, ਕਿਉਂਕਿ ਜਦੋਂ ਕੋਈ ਚੀਜ਼ ਸ਼ੁਰੂ ਕਰ ਲਓ ਤਾਂ ਫਿਰ ਲੱਗਦਾ ਕਿ ਹੁਣ ਇਹਨੂੰ ਇੱਕ ਵਾਰੀ ਬਣਾ ਕੇ ਹੀ ਸਾਰ ਲਈਏ। ਇੱਧਰ ਇੱਕ ਮੱਖੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰਦੀ ਸੀ। ਚਲੋ ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ ਬਾਏ ਜੀ।